ਤੇ ਬਾਂਦਰ ਦਾ ਖੌਫ ਤੇ ਕਿਤੇ ਚੀਤੇ ਦੇ ਵੱਲੋਂ ਦਹਿਸ਼ਤ ਫਲਾਈ ਜਾ ਰਹੀ ਆ ਪਰ ਹੁਣ ਨਾ ਹੀ ਬਾਂਦਰ ਤੇ ਨਾ ਹੀ ਚੀਤਾ ਬਲਕਿ ਖਬਰ ਸੰਗਰੂਰ ਦੇ ਭਵਾਨੀਗੜ੍ਹ ਭਾਦਸ ਤੋਂ ਸਾਹਮਣੇ ਆ ਰਹੀ ਆ ਜਿੱਥੇ ਕਿ ਇੱਕ ਜੰਗਲੀ ਸੂਰ ਨੇ ਆਤੰਕ ਮਚਾਇਆ ਹੋਇਆ ਕਈ ਪਿੰਡ ਵਾਸੀ ਜ਼ਖਮੀ ਕਰ ਦਿੱਤੇ ਪਿੰਡ ਦੇ ਲੋਕਾਂ ਦੇ ਨੱਕ ਚ ਦਮ ਕੀਤਾ ਹੋਇਆ ਜਿੱਥੇ ਇੱਕ ਜੰਗਲੀ ਸੂਰ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਕਈ ਪਿੰਡ ਵਾਸੀ ਅਤੇ ਪਰਿਵਾਰਕ ਮੈਂਬਰਾਂ ਨੂੰ ਜ਼ਖਮੀ ਕਰਨ ਦੀ ਵੀ ਜਾਣਕਾਰੀ ਸਾਹਮਣੇ ਆਈ ਆ ਪਿੰਡ ਦੇ ਲੋਕ ਕੀ ਕਹਿ ਰਹੇ ਨੇ ਇਸ ਬਾਬਤ ਪੂਰੀ ਜਾਣਕਾਰੀ ਪਿੰਡ ਦੇ ਲੋਕਾਂ ਨੇ ਦੱਸਿਆ ਕਿਸ ਪ੍ਰਕਾਰ ਇਹ ਜੰਗਲੀ ਸੂਰ ਆਉਂਦਾ ਕਿਸ ਪਰਿਵਾਰ ਲੋਕਾਂ ਦੇ ਨੱਕ ਚ ਦਮ ਕਰਕੇ ਜਾਂਦਾ ਪਿੰਡ ਦੇ ਲੋਕ ਗੱਲਬਾਤ ਜੀ ਇਹ ਤਾਂ ਰੋ ਖੇਤਾਂ ਚੋਂ ਸੂਰ ਆਇ ਜਾਈ ਗੈਲ ਬੰਦੇ ਲੱਗੇ ਹੋਤੇ ਇਹਦੇ ਇਹ ਕੱਲਾ ਹੋ ਗਿਆ ਕੱਲਾ ਜਦੋਂ ਹੋਇਆ ਇਹ ਬੰਦਾ ਉਹ ਚਾਰ ਪਾ ਰਿਆ ਸੀ ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰ ਦੇ ਵੀ ਆ ਕੇ ਉਹਨਾਂ ਦੀਆਂ ਮਿੱਲਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀ ਮੱਲੱਤਾਂ ਪਾੜਦੇ ਲਹੂ ਲਹਾਨ ਹੋ ਗਿਆ ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲਿਆ ਉਹਦੀਆਂ ਵੀ ਲੱਤਾਂ ਵਾਂਹ ਪਾੜ ਕੇ ਆਏ ਪਿੱਛੇ ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ ਤਿੰਨ ਬੰਦਿਆਂ ਦਾ ਨੁਕਸਾਨ ਕਰਤੇ ਨੇ ਉਸ ਤੋਂ ਬਾਅਦ ਅੰਦਰ ਆ ਗਿਆ ਅੰਤਰਾ ਕੇ ਨੇ ਬਹੁਤ ਨੁਕਸਾਨ ਕਰਿਆ ਬਹੁਤ ਜਿਆਦੇ ਕੋਈ ਬੰਦਾ ਅੰਦਰ ਨਹੀਂ ਬੜਿਆ ਪਿੰਡ ਦਾ ਕੋਈ ਨਾਰਾ ਫੱਲੇ ਕੇ ਆਇਆ ਬੰਦਾ ਛੇ ਵੀ ਕੋਈ ਮਾਰਦੂਰ ਨੂੰ ਕੋਈ ਮੈਨੂੰ ਮਾਰ ਨਹੀਂ ਆਇਆ ਅਸੀਂ ਆਪ ਕੋਦ ਆਪਦਾ ਪਰਿਵਾਰ ਪੰਦਰ ਬੜਿਆ ਕੋਈ ਬੰਦਾ ਨਹੀਂ ਬੜਿਆ ਕਿੱਥੇ ਜਿਹਦੇ ਸੱਟਾਂ ਲੱਗੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਖਾਸੀਆਂ ਨੇ ਜੀ ਉਹਦੇ ਹਸਪਤਾਲ ਚ ਦਾਖਲ ਆਈ ਉਹ ਦੋ ਧੰਦੇ ਦਾਖਲ ਲਿਆ ਉਹ ਸੂਰ ਫਾ ਲਿਆ ਜੀ ਜੰਗਲਾਤ ਵਿਭਾਗ ਨੂੰ ਕੋਈ ਜਾਣਕਾਰੀ ਨਾ ਜੀ ਕਿਸੇ ਨੂੰ ਜੰਗਲਾਤ ਵਿਭਾਗ ਨੂੰ ਲਾ ਨਾ ਜੀ ਕੋਈ ਨਹੀਂ ਪਹੁੰਚਿਆ ਜੀ ਕੋਈ ਨਹੀਂ ਆਇਆ ਜੀ ਤਾਂ ਕਿਵੇਂ ਦੇਖ ਦੋ ਐਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ ਤਾਂ ਜਿਵੇਂ ਹੁਣ ਬੱਚਤ ਰਹਿ ਗਈ ਤਾਂ ਲੱਗਦਾ ਵੱਡਾ ਨੁਕਸਾਨ ਵੱਡੇ ਨੁਕਸਾਨ ਹੋ ਰਹੇ ਨੇ ਜੀ ਸਿੱਧੇ ਟੱਕਰ ਮਾਰਦੇ ਨੇ ਬੰਦੇ ਜੀ ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜੀਆਂ ਇਕੱਲਾ ਜਾ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਜੇ ਬੱਚੇ ਬਾਹਰ ਹੁੰਦੇ ਜੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਜੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ ਜੱਜ ਹਾਂਜੀ ਹਾਂ ਬੱਚਿਆਂ ਦਾ ਬਹੁਤ ਨੁਕਸਾਨ ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹੇਗੀ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਜੀ ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ ਆ ਗਏ ਕੋਈ ਬੰਦਾ ਹੋਰ ਨਹੀਂ ਆਇਆ ਉਰੇ ਫਿਰ ਪਿੰਡ ਇਧਰੋਂ ਦੀ ਆਇਆ ਉਹ ਪਰਦੀ ਫੇਰ ਕੇ ਰ ਆ ਪਾਇਆ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਕੀ ਮਾਮਲਾ ਕੀ ਵੈਸੀ ਤੁਹਾਡੇ ਸਹਾਰੇ ਏ ਮੈਂ ਮੋਟਰ ਤੋਂ ਪਾਣੀ ਲੈ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿਮੀਦਾਰ ਦੇ ਗੇਟ ਖੋਲਿਆ ਨਾ ਇੱਕਦਮ ਜੰਗਲੀ ਸੂਰ ਆਇਆ ਉਹਨੇ ਫੇਟ ਮਾਰੀ ਕਹੀ ਮੇਰੇ ਹੱਥ 'ਤੇ ਸੀ ਉਹ ਕਹੀ ਗਿਰ ਗਈ ਤੇ ਮੈਂ ਕਹੀ ਦੇ ਉੱਪਰ ਗਿਰ ਗਿਆ ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਤੇ ਦੰਦੀ ਮਾਰ ਲਈ ਨਾ ਨਾ ਘਰੋਂ ਆ ਗਿਆ ਉਹ ਪਿੱਛੋਂ ਜਗਾ ਸੀ ਨਾ ਬਾੜੀ ਲੱਗੀ ਹੋਈ ਆ ਪਿੱਛੇ ਉਧਰੋਂ ਕਿ ਤੱਕ ਖੇਤਾਂ ਜੋ ਘਰੇ ਵੱੜ ਗਏ ਸੀ ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣੇ ਜਾਣਾ ਹੁੰਦਾ ਓਹ ਲੈਣ ਗਿਆ ਸੀਗਾ ਪਾਣੀ ਕੋਈ ਲਗਾ ਕੇ ਉਹਨੇ ਅੱਗੇ ਬਸ ਫੇਟ ਮਾਰੀ ਉਹ ਇਹ ਕੋਤਵਾਰੀ 6 8 10 ਬੰਦੇ ਉਹਦੇ ਤੱਕ ਨਹੀਂ ਗਿਆ ਕਿਉਂਕਿ ਘਰੇ ਵੀ ਕੋਤਵਾਰੀ ਵੀ ਕੋਈ ਜਵਾਬ ਨਹੀਂ ਹੈਗਾ ਕਿ ਬੱਚਾ ਨਹੀਂ ਹੈਗਾ ਕਿ ਬੱਚਾ ਪਰ ਬਜ਼ੁਰਗਾਂ ਨੂੰ ਜਰੂਰ ਨਹੀਂ ਕਰ ਦਿੱਤਾ ਹਮੈਨੂੰ ਪਤਾ ਲੱਗਿਆ ਫਟਕੜਪਾਸ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ 8 ਪੇਸ਼ੈਂਟ ਆਏ ਨੇ ਟੋਟਲ ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ ਕੁਝ ਹੋਰ ਦੇ ਨੇ ਮਤਲਬ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ ਜਿੰਨਾ ਜੋ ਇਮਨੋਗਲੋਬਲਿਨਸ ਵਗੈਰਾ ਜਿਹੜੇ ਹੁੰਦੇ ਨੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ ਉਹਨਾਂ ਨੂੰ ਦਸ ਤੱਕ ਸਾਰਾ ਕੁਝ ਸ਼ਡਿਊਲ ਪੂਰਾ ਕਰਤਾ ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ ਸਾਰਾ ਉਹਨਾਂ ਦਾ ਇਲਾਜ ਹੋ ਗਿਆ کافی ਜ਼ਿਆਦਾ ਨਹੀਂ ਪਰ ਐਵੇਂ ਵੀ ਕੋਈ ਜਾਣੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਸਭ ਦੇ ਲੱਤਾਂ ਪੈ ਰਾਂ ਤੇ ਜਾਦੇ ਛੱਟਾਂ ਨੇ ਜੇ ਕੋਈ ਉੱਪਰ ਪੇਟ, ਪੂੜ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ। ਨਹੀਂ ਜ਼ਰੂਰੀ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਇੰਨਾ ਕ ਅਸੀਂ ਨੇ ਉਹੀ ਟ੍ਰੀਟਮੈਂਟ ਕੀਤਾ ਹੁੰਦਾ ਸੀਗਾ। ਕੋਈ ਗੱਲ ਨਹੀਂ। ਤੇ ਜ਼ਖਮੀ ਹੋਏ ਜਿਹੜੇ ਨੇ ਉਹ ਜਿਹਰੇ ਇਲਾਜ ਨੇ ਸੱਤ ਤੋਂ ਅੱਠ ਵਿਅਕਤੀ ਜਿਹੜੇ ਜ਼ਖਮੀ ਹੋ ਚੁੱਕੇ ਨੇ ਪਰ ਡਾਕਟਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜ਼ਖਮੀਆਂ ਦੇ ਜ਼ਖਮਾਂ ਤੇ ਮਲਮ ਤਾਂ ਲੱਗ ਰਹੀ ਆ। ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਗنیمਤ ਇਹੀ ਰਹੀ ਹੈ ਪਰ ਔਣ ਵਾਲੇ ਸਮੇਂ ਦੇ ਵਿੱਚ ਜੇਕਰ ਇਸ ਜੰਗਲੀ ਸੂਰ ਨੂੰ ਨੱਥ ਨਾ ਪਾਈ ਗਈ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਡਾਕਟਰ ਕਿਹੋ ਜਿਹਾ ਇਲਾਜ ਕਰ ਰਹੇ ਨੇ ਕੀ ਕੁਝ ਕਰ ਰਹੇ ਨੇ ਡਾਕਟਰ ਦੀ ਬਿਜਬਾਨੀ ਸੁਣ ਲਓ